ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਪਾਂ ਬਣਾਉਣੇ ਆ ਅੱਜ ਚਟਣੀ। ਆਪਾਂ ਲੈ ਲਏ ਉਹਦੇ ਵਾਸਤੇ ਪਿਆਜ਼, ਹਰੀਆਂ ਮਿਰਚਾਂ ਤੇ ਧਨੀਆ, ਤੇ ਇੱਧਰ ਆਪਾਂ ਲੈ ਲਿਆ ਇੱਕ ਅੰਬ। ਇਹਦੀ ਆਪਾਂ ਚਟਣੀ ਬਣਾਉਣੇ ਆ। ਅੱਜ ਐਤਵਾਰ ਸੀਗਾ, ਮੈਂ ਕਿਹਾ ਚਟਣੀ ਬਣਾ ਲਈਏ। ਚਟਣੀ ਬਣਾ ਕੇ ਫਰਿੱਜ 'ਚ ਰੱਖ ਲੈਂਦੇ ਹੁੰਦੇ ਹੈਗੇ, ਤੇ ਕਈ ਵਾਰੀ ਚਟਣੀ ਨਾਲ ਖਾਣ ਨੂੰ ਜੀ ਕਰਦਾ ਹੁੰਦਾ ਰੋਟੀ, ਵੀ ਚਟਣੀ ਨਾਲ ਰੋਟੀ ਖਾਈਏ। ਤੇ ਅੱਜ ਆਪਾਂ ਚਟਣੀ ਬਣਾਉਣੇ ਕੁੰਡੇ ਘੋਟੇ 'ਚ, ਮਿਕਸੀ ਵਾਲੀ ਆਪਾਂ ਨੂੰ ਸਵਾਦ ਨਹੀਂ ਲੱਗਦੀ। ਲੋ ਜੀ, ਦੇਖੋ ਆਪਣੀ ਚਟਣੀ ਬਣ ਗਈ। ਹੁਣ ਆਪਾਂ ਇਹਨੂੰ ਕੱਢਦੇ ਹਾਂ ਡੱਬੀ 'ਚ, ਤੇ ਇੱਧਰ ਆਪਣੇ ਛਿੱਟੇ ਵੀ ਵਾਧੂ ਪੈ ਗਏ, ਇਹਦੀ ਵੀ ਸਾਫ਼ ਸਫਾਈ ਕਰ ਲਈਏ ਹਨਾ, ਕਿਉਂਕਿ ਝਾੜੂ ਪੋਚਾ ਆਪਣਾ ਲੱਗ ਗਿਆ, ਬਸ ਰੋਟੀ ਬਣਾਉਣ ਵਾਲੀ ਹੈ, ਬਾਕੀ ਸਾਰੇ ਕੰਮ ਕਰ ਲਏ। ਤੇ ਆ ਲਓ ਜੀ ਚਟਣੀ, ਕੁੰਡੇ ਘੋਟੇ ਚਟਣੀ ਦਾ ਸਵਾਦ ਹੀ ਵੱਖਰਾ ਹੁੰਦਾ ਹੈ ਹਨਾ। ਨਾਲ ਪਾਉਂਦੇ ਆਪਾਂ ਰਾਇਤਾ ਤੇ ਰੋਟੀ ਬਣਾਉਂਦੇ ਹਾਂ, ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਇੱਧਰ ਆਪਾਂ ਕੱਢ ਲਈ ਹੈ ਚਟਣੀ ਡੱਬੀ ਦੇ ਵਿੱਚ, ਤੇ ਇੱਧਰ ਆਪਾਂ ਰਾਇਤਾ ਵੀ ਪਾ ਲਿਆ। ਰਾਇਤਾ ਪਾਇਆ ਆਪਾਂ ਬੂੰਦੀ, ਕਾਲੀ ਮਿਰਚ ਤੇ ਭੁੰਨਿਆ ਜੀਰਾ। ਤੇ ਹੁਣ ਕਿਹੜਾ ਰੋਟੀ ਬਣਾ ਲਈਏ, ਗਰਮੀ ਬਹੁਤ ਹੈ। ਲਓ ਜੀ, ਆਪਾਂ ਰੋਟੀ ਬਣਾ ਲਈ, ਗੈਸ ਸਾਫ਼ ਕਰਤਾ, ਸੈਲਫ ਸਾਫ਼ ਕਰਤੀ, ਸਾਰੇ ਭਾਂਡੇ ਵੀ ਧੋਤੇ, ਹਰੀਆਂ ਮਿਰਚਾਂ ਲਿਆਂਦੀਆਂ ਸੀ ਉਹ ਵੀ ਧੋ ਕੇ ਰੱਖਤੀ। ਹੁਣ ਆਪਾਂ ਰੋਟੀ ਖਾਵਾਂਗੇ ਆਪ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਆਪਾਂ ਚਾਹ ਬਣਾ ਲਈ ਤੇ ਸ਼ਾਮ ਦੀ ਸਬਜ਼ੀ ਵੀ, ਕੱਦੂ ਵੀ ਚੀਰਦੇ ਨਾਲ ਹੀ, ਦਹੀਂ ਵਗੈਰਾ ਮੈਂ ਜਮਾਤੀ ਸੀਗੀ। ਬਸ ਆਹੀ ਕੰਮ ਧੰਦੇ ਜੀ ਔਰਤਾਂ ਦੇ। ਇੱਕ ਗਰਮੀ ਨੇ ਤੋਬਾ ਕਰਾਈ ਪਈ ਹੈ, ਰਸੋਈ 'ਚ ਬਿਲਕੁਲ ਵੀ ਨਹੀਂ ਖੜਿਆ ਜਾਂਦਾ। ਚਾਹ ਬਣਾਉਣਾ ਤਾਂ, ਕੋਈ ਰੋਟੀ ਪਾਣੀ ਬਣਾਉਣਾ ਤਾਂ, ਗਰਮੀ ਦੇ ਵਿੱਚ ਕੰਮ ਕਰਨੇ ਔਰਤਾਂ ਨੂੰ ਬਹੁਤ ਔਖੇ, ਪਰ ਕੰਮ ਕਰੇ ਬਿਨਾਂ ਸਰਦਾ ਨਹੀਂ। ਸਭ ਨੂੰ ਰੋਟੀ ਵੀ ਚਾਹੀਦੀ ਹੈ, ਸਭ ਨੂੰ ਚਾਹ ਵੀ ਚਾਹੀਦੀ ਹੈ, ਸਾਰੇ ਕੁਛ ਕਰਨਾ ਪੈਂਦਾ। ਔਰਤ ਦਾ ਕੁਛ ਦੁਖਦਾ ਹੋਵੇ ਉਹ ਵੀ ਨਹੀਂ ਦੱਸਦੀ ਵੀ ਮੇਰਾ ਕੁਛ ਦੁਖਦਾ ਹੈ ਨਾ, ਬਾਕੀ ਸਭ ਦੱਸ ਦਿੰਦੇ ਨੇ। ਔਰਤਾਂ ਦੀ ਜ਼ਿੰਦਗੀ ਇਹੋ ਜਿਹੀ ਹੈ। ਲੋ ਜੀ, ਚਾਹ ਚੂਹ ਪੀਂਦੇ ਹਾਂ, ਫਿਰ ਕੋਈ ਹੋਰ ਕੰਮ ਧੰਦਾ ਕਰਦੇ ਹਾਂ। ਲੋ ਜੀ, ਆਪਾਂ ਚਾਹ ਦੇ ਨਾਲ ਹੀ ਸਬਜ਼ੀ ਬਣਾ ਲਈ ਸੀ। ਹੁਣ ਇਹਦੇ 'ਚ ਮੈਂ ਪਾਤੀ ਮਲਾਈ। ਬਸ ਵਿੱਚ ਪਾ ਦਾਂਗੇ ਦੁੱਧ ਜੀ। ਦੇਖੋ ਕੱਦੂ ਆਪਣਾ ਬਿਲਕੁਲ ਘੁਲ ਗਿਆ, ਕੱਦੂ ਦੀ ਸਬਜ਼ੀ ਬਣਾਈ ਹੈ। ਸਵੇਰ ਦੇ ਕੰਮ ਕਰਦੇ ਕਰਦੇ ਸ਼ਾਮ ਆ ਗਈ, ਸ਼ਾਮ ਦੇ ਕੰਮਾਂ ਤੱਕ ਆ ਗਏ, 6 ਵੱਜ ਗਏ ਜੀ ਸ਼ਾਮ ਦੇ। ਸਵੇਰੇ ਆਪਾਂ ਬ੍ਰੇਕਫਾਸਟ ਵੇਲੇ ਵੀਡੀਓ ਬਣਾਉਣ ਲੱਗੇ ਸੀਗੇ, ਐਤਵਾਰ ਨੂੰ ਕੰਮ ਬਹੁਤ ਹੁੰਦੇ ਆ ਜੀ, ਛੋਟੇ ਛੋਟੇ ਕੰਮ। ਆਪਾਂ ਨੂੰ ਐਂ ਹੁੰਦਾ ਵੀ ਅੱਜ ਸਾਰੇ ਕੰਮ ਕਰ ਲਈਏ ਐਤਵਾਰ ਨੂੰ। ਇੱਧਰ ਆਪਾਂ ਦਹੀਂ ਵੀ ਜਮਾ ਲਈ ਸਵੇਰ ਵਾਸਤੇ, ਹੈ ਨਾ, ਤਾਂ ਕਿ ਨਾ ਇਹ ਵਧੀਆ ਟਾਈਮ ਨਾਲ ਫਰਿੱਜ 'ਚ ਰੱਖੀ ਜਾਂਦੀ ਹੈ। ਤੇ ਫਰਿੱਜ 'ਚ ਰੱਖ ਦਾਂਗੇ ਆਪਾਂ, ਇਹਦੇ 'ਚ ਵਧੀਆ ਖੱਟੀ ਨਹੀਂ ਹੁੰਦੀ। ਤੇ ਚਲੋ ਜੀ, ਆਪਣੀ ਵੀਡੀਓ ਹੋ ਗਈ ਅੱਜ ਬਹੁਤ, ਤੇ ਆਪਾਂ ਕਰਦੇ ਹਾਂ ਇੱਥੇ ਸਮਾਪਤ ਅੱਜ ਵੀਡੀਓ। ਆਪਾਂ ਅਗਲੀ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਮੈਂ ਸਾਰੇ ਸਬਸਕ੍ਰਾਈਬਰ ਨੂੰ ਬੇਨਤੀ ਕਰਦੀ ਹਾਂ ਵੀ ਜਿਨ੍ਹਾਂ ਨੇ ਸਾਡਾ ਜਿਹੜਾ ਚੈਨਲ ਹੈ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ 70% ਲੋਕ ਦੇਖ ਲਓ ਵੀ ਅਨਸਬਸਕ੍ਰਾਈਬ ਦੇਖ ਰਹੇ ਨੇ ਤੇ 30% ਸਬਸਕ੍ਰਾਈਬ ਵਾਲੇ ਦੇਖ ਰਹੇ ਨੇ। ਤੇ ਵੀ ਸਾਰੇ ਜਣੇ ਜਿਹੜੇ ਵੀ ਸਾਡੀ ਵੀਡੀਓ ਦੇਖਦਾ ਹੈ, ਉਹ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ। ਅੱਜ ਵਾਲੀ ਵੀਡੀਓ 'ਚ ਬਸ ਕੰਮ ਰਸੋਈ ਦੇ, ਤੁਹਾਡੇ ਨਾਲ ਗੱਲਾਂ ਬਾਤਾਂ। ਅਗਲੀ ਵੀਡੀਓ 'ਚ ਕੋਈ ਨਵੀਂ ਡਿਸ਼, ਨਵੇਂ ਕੰਮ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਦਾ ਵਾਸਤੇ ਧੰਨਵਾਦ ਦੇਖਣ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟਾਂ ਨਾਲ ਹੱਲਾਸ਼ੇਰੀ ਮਿਲਦੀ ਹੈ, ਹੈ ਨਾ। ਜਦੋਂ ਆਪਾਂ ਇੱਕ ਦੂਜੇ ਨੂੰ ਕਮੈਂਟ ਕਰਦੇ ਹਾਂ, ਆਪਾਂ ਨੂੰ ਵੀਡੀਓ ਦੇਖਦੇ ਹਾਂ, ਤਾਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਉਹਦੇ ਨਾਲ ਜਿਹੜਾ ਵੀਡੀਓ ਬਣਾਉਂਦਾ ਉਹਨੂੰ ਹੌਸਲਾ ਮਿਲਦਾ। ਇਸ ਲਈ ਨਾ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਬਹੁਤ ਵੱਧ ਤੋਂ ਵੱਧ ਕਰੋ। ਧੰਨਵਾਦ ਜੀ ਸਾਡੀ ਵੀਡੀਓ ਦੇਖਣ ਲਈ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।